ਹਲੇ ਵੀ ਆਪਾਂ ਕਹਿੰਦੇ ਹਾਂ ਕਿ ਝਾੜੂ ਵਾਲੇ ਬੜੇ ਵਧੀਆ, ਦੂਜੇ ਵਧੀਆ। ਹੁਣ ਇੱਕ ਗੱਲ ਦੱਸੋ, ਕਿੰਨੀ ਵੱਡੀ ਠੱਗੀ ਤੁਹਾਡੇ ਨਾਲ ਮਾਰੀ ਝਾੜੂ ਵਾਲੇ ਨੇ। ਲਗਾਤਾਰ ਇੱਥੇ ਜਗਰਾਉਂ ਤੋਂ ਝਾੜੂ ਵਾਲੇ ਜਿੱਤ ਰਹੀ ਹੈ ਤੇ ਨਾਲ ਤੁਹਾਡੇ ਵੀ ਕਾਫੀ ਇੱਥੇ ਹਾਲ। ਮੈਂ ਪਿਛਲੀ ਵਾਰ ਆਇਆ, ਪਿਛਲੇ election 'ਚ ਜਗਰਾਉਂ ਵਾਲੇ ਕਹਿੰਦੇ ਸੀ ਜੀ ਤੋਬਾ ਤੋਬਾ ਕਰਤੀ ਝਾੜੂ ਵਾਲੇ MLA ਬੀਬੀ ਨੇ, ਤੇ ਮੈਂ ਸਮਝਿਆ ਐਤਕੀਂ ਤਾਂ ਹਰਾ ਦੇਣਗੇ, ਮੈਂ ਐਤਕੀਂ ਤੋਂ ਵੱਧ ਵੋਟਾਂ ਨਾਲ ਜਿਤਾ ਤਾ ਮੈਨੂੰ ਤਾਂ। ਤੇ ਹੁਣ ਕਹਿੰਦੇ ਤੋਬਾ ਤੋਬਾ ਕਰਤੀ, ਮੈਂ ਕਿਹਾ ਉਦੋਂ ਹੀ ਪਤਾ ਲੱਗੂਗਾ ਕਿਤੇ ਅਗਲੀ ਵਾਰ ਤੀਜੀ ਵਾਰ ਨਾ ਕਰ ਦਿਓ ਡੱਲਾ ਸਾਹਿਬ।
ਤੌਬਾ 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 ਤੌਬਾ।
ਆਹ ਲੋਕਾਂ ਦੇ ਘੈਂਟ ਕਹਾਉਂਦੇ ਲੀਡਰ ਕਈ ਵਾਰ ਪਤਾ ਨਹੀਂ ਕਿਉਂ ਹਮਲਾ ਤਾਂ ਤਿੱਖਾ ਬੋਲ ਜਾਂਦੇ ਨੇ, ਪਰ ਅਗਲੇ ਦਾ ਨਾਮ ਲੈਣ ਤੋਂ ਡਰ ਜਾਂਦੇ ਨੇ। ਤਾਜ਼ਾ ਮਿਸਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਹੈ। ਪਰ ਅਸੀਂ ਸਾਫ਼ ਸਪਸ਼ਟ ਉਹਨਾਂ ਦੀ ਗੱਲ ਕਰਾਂਗੇ ਜਿਨ੍ਹਾਂ ਦੀ ਇਹ ਆਗੂ ਇਸ਼ਾਰਿਆਂ ਵਿੱਚ ਹੀ ਗੱਲ ਕਰਦੇ ਨੇ। ਅਸੀਂ ਤੁਹਾਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ jathedar ਰਹੇ ਭਾਈ gurdev singh kaunke ਮਾਮਲੇ ਵਿੱਚ ਉਹਨਾਂ ਦੀ ਪਤਨੀ ਬੀਬੀ ਗੁਰਮੇਲ ਕੌਰ ਦੀ ਪਿਛਲੇ ਸਾਲ ਦਿੱਤੀ ਸ਼ਿਕਾਇਤ ਨੂੰ ਫਾਈਲ ਕਰਨ ਵਾਲੇ ਐਸਐਚਓ ਬਾਰੇ ਵੀ ਦੱਸਾਂਗੇ, ਜਿਸ ਦਾ ਨਾਂ ਲੈਣ ਤੋਂ ਪ੍ਰਧਾਨ ਧਾਮੀ ਝਿਜਕ ਰਹੇ ਨੇ। ਹਾਈ ਕੋਰਟ ਵਿੱਚ ਸਭ ਉਜਾਗਰ ਹੋਣ ਦੇ ਬਾਵਜੂਦ ਉਹ ਹਿੰਮਤ ਨਹੀਂ ਦਿਖਾਉਂਦੇ, ਪਰ ਅਸੀਂ ਇਸ video ਵਿੱਚ ਦੱਸਾਂਗੇ ਕਿ ਇਹ ਐਸਐਚਓ ਕੌਣ ਹੈ। ਇਸ ਐਸਐਚਓ ਨੂੰ ਵੀ ਹੁਣ ਹਾਈ ਕੋਰਟ ਵਿੱਚ ਸਟੇਟ ਦੇ ਨਾਲ ਹੀ ਪਾਰਟੀ ਬਣਾਇਆ ਗਿਆ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ jathedar ਰਹੇ ਭਾਈ gurdev singh kaunke ਦੇ ਕਤਲ ਦਾ ਮਾਮਲਾ ਹੁਣ ਹਾਈ ਕੋਰਟ ਵਿੱਚ ਹੈ। ਪਿਛਲੇ ਬੱਤੀ ਸਾਲਾਂ ਤੋਂ ਇਹ ਮਾਮਲਾ ਲਮਕਿਆ ਆ ਰਿਹਾ ਹੈ। ਪਿਛਲੇ ਸਾਲ ਭਾਈ kaunke ਦੇ ਪਰਿਵਾਰ ਨੇ ਥਾਣਾ ਸਦਰ ਜਗਰਾਉਂ ਦੇ ਐਸਐਚਓ ਨੂੰ ਸੋਲਾਂ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਨਾਮ ਵਾਲੀ ਸ਼ਿਕਾਇਤ ਸੌਂਪੀ ਸੀ। ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੱਸ ਰਹੇ ਨੇ ਕਿ ਹੁਣ ਹਾਈ ਕੋਰਟ ਵਿੱਚ ਭਾਈ kaunke ਦੀ ਸ਼ਹਾਦਤ ਵਾਲੇ ਮਾਮਲੇ ਦਾ ਨਿਤਾਰਾ ਹੋਏਗਾ, ਪਰ ਉਹ ਉਸ ਐਸਐਚਓ ਦਾ ਨਾਂ ਲੈਣ ਦੀ ਹਿੰਮਤ ਨਹੀਂ ਦਿਖਾਉਂਦੇ ਜਿਸ ਖਿਲਾਫ ਕਾਰਵਾਈ ਲਈ ਹਾਈ ਕੋਰਟ ਵਿੱਚ ਸ਼੍ਰੋਮਣੀ ਕਮੇਟੀ ਲੜਨ ਜਾ ਰਹੀ ਹੈ। ਜੇ ਸਿੱਖਾਂ ਦੀ ਸਰਵਉੱਚ ਸੰਸਥਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ jathedar ਨੂੰ ਇਨਸਾਫ ਦਿਵਾਉਣ ਦੇ ਮਾਮਲੇ ਵਿੱਚ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹਾਉਂਦੀ ਸੰਸਥਾ ਸ਼੍ਰੋਮਣੀ ਕਮੇਟੀ ਇੱਕ ਐਸਐਚਓ ਦਾ ਨਾਂ ਲੈਣ ਤੋਂ ਹੀ ਝਿਜਕਦੀ ਹੈ, ਤਾਂ ਉਹ ਕੇਸ ਬਿਨਾਂ ਡਰਦੇ ਪੂਰੀ ਸੰਜੀਦਗੀ ਨਾਲ ਕਿਵੇਂ ਲੜੇਗੀ? ਇਸੇ ਤਰ੍ਹਾਂ ਦਾ ਕੰਮ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਪੰਜਾਬ ਦੇ ਉਪ ਮੁੱਖ ਮੰਤਰੀ ਰਹੇ ਅਤੇ ਨਾਲ ਹੀ ਸੂਬੇ ਦੇ ਗ੍ਰਹਿ ਮੰਤਰੀ ਰਹਿ ਚੁੱਕੇ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ। ਉਹ ਹਲਕਾ ਦਾਖਾ ਵਿੱਚ ਇੱਕ ਤਰ੍ਹਾਂ ਦਾ ਸ਼ਕਤੀ ਪ੍ਰਦਰਸ਼ਨ ਕਰਨ ਪੁੱਜੇ। ਉਹਨਾਂ ਆਪਣੀ ਹੀ ਪਾਰਟੀ ਤੋਂ ਬਾਗੀ ਹੋਏ ਪੰਜ ਮੈਂਬਰੀ ਕਮੇਟੀ ਦੇ ਸਰਗਰਮ ਮੈਂਬਰ MLA Manpreet Singh ayali ਨੂੰ ਤਾਂ ਭੰਡਿਆ, ਪਰ ਬਿਨਾਂ ਨਾਮ ਲਏ ਤੋਂ। ਇਸੇ ਤਰ੍ਹਾਂ ਸੁਖਬੀਰ ਬਾਦਲ ਨੇ ਹਲਕਾ ਜਗਰਾਉਂ ਤੋਂ aam aadmi party ਦੀ MLA sarvjit kaur manuke ਦਾ ਵੀ ਨਾਂ ਨਹੀਂ ਲਿਆ, ਪਰ ਹਲਕਾ ਜਗਰਾਉਂ ਦੀ MLA ਕਹਿ ਕੇ ਤੌਬਾ ਤੌਬਾ ਕਰਵਾਉਣ ਦੀ ਗੱਲ ਆਖੀ।
ਸਾਨੂੰ ਸਮਝ ਨਹੀਂ ਆਉਂਦੀ ਕਿ ਹਰ ਕੋਈ ਜਗਰਾਉਂ ਵਾਲੀ ਆਹ mla ਬੀਬੀ ਦੇ ਹੀ ਪਿੱਛੇ ਕਿਉਂ ਪਿਆ ਹੋਇਆ ਹੈ। ਕਾਂਗਰਸ ਵਾਲੇ ਸੁਖਪਾਲ ਸਿੰਘ ਖਹਿਰਾ ਵੀ ਅਕਸਰ ਮੀਡੀਆ ਨਾਲ ਗੱਲਬਾਤ ਸਮੇਂ sarvjit kaur manuke ਦੇ ਨਾਂ ਦਾ ਹੀ ਜ਼ਿਕਰ ਕਰਨਗੇ। ਉਹ ਜਿੰਨੀ ਵਾਰ ਜਗਰਾਉਂ ਆਉਂਦੇ ਨੇ ਤਾਂ ਉਦੋਂ ਵੀ ਕੋਠੀ ਦੱਬਣ ਵਾਲੇ ਮਾਮਲੇ ਸਣੇ ਬੀਬੀ ਮਾਣੂੰਕੇ ਦੇ ਹੋਰ ਮੁੱਦੇ ਚੁੱਕਦੇ ਨੇ। ਭਾਜਪਾ ਵਿੱਚ ਜਾ ਚੁੱਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੀ ਵਿਧਾਇਕਾ ਮਾਣੂੰਕੇ ਉੱਤੇ ਨਿਸ਼ਾਨਾ ਸੇਧਦੇ ਨੇ। ਦੋ ਪਾਰਟੀਆਂ ਦੇ ਪ੍ਰਧਾਨਾਂ ਦੇ ਨਿਸ਼ਾਨੇ ਉੱਤੇ ਵੀ ਇਹੋ ਬੀਬੀ ਮਾਣੂੰਕੇ ਹੈ। ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਕਈ ਵਾਰ mla manuke ਦਾ ਨਾਂ ਲੈ ਕੇ ਦੋਸ਼ ਮੜ੍ਹ ਚੁੱਕੇ ਨੇ। ਪਿਛਲੇ ਹਫ਼ਤੇ ਵੀ ਜਦੋਂ ਉਹ ਜਗਰਾਉਂ ਆਏ ਤਾਂ ਉਹਨਾਂ ਮੁੜ ਅਜਿਹਾ ਹੀ ਕੀਤਾ। ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਵਿੱਚ ਰਹਿੰਦਾ ਸੀ, ਪਰ ਹੁਣ ਉਸਨੇ ਵੀ ਸਿਰਾ ਕਰਵਾ ਦਿੱਤਾ ਹੈ। ਇਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਤਾ ਪਿੰਡ ਛੱਜਾਵਾਲ ਵਿੱਚ ਕੀ ਆਖਿਆ, ਪਹਿਲਾਂ ਇਹੋ ਦੇਖ ਲਓ, ਫੇਰ ਤੋਰਦੇ ਹਾਂ ਗੱਲ ਅੱਗੇ।
ਆਪਾਂ ਕਿਤੇ ਚੰਗੇ ਤੇ ਮਾੜੇ ਦੀ ਪਛਾਣ ਨਹੀਂ ਪਛਾਣ ਹੀ ਨਹੀਂ ਕਰਦੇ। ਆਪਾਂ ਨੂੰ ਦੱਸਾਂ ਕੀ ਚੰਗਾ ਲੱਗਦਾ? ਜਿਹੜਾ ਤੁਹਾਨੂੰ ਵੱਡੀਆਂ ਵੱਡੀਆਂ ਗੱਲਾਂ ਕਰੇ ਤੇ ਝੂਠ ਬੋਲੇ ਤੇ ਗੱਪ ਮਾਰੇ। ਅਕਾਲੀ ਦਲ ਦਾ ਇੱਕ ਅਸੂਲ ਹੈ, ਕਿਉਂਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ, ਮਾਂ ਪਾਰਟੀ ਹੈ, ਅਸੀਂ ਤੁਹਾਡੇ ਪਰਿਵਾਰ ਦਾ ਹਿੱਸਾ, ਅਸੀਂ ਝੂਠ ਕਿਤੇ ਨਹੀਂ ਬੋਲੂਗਾ। ਹੁਣ ਆਪਣੇ ਨਾਲ ਠੱਗੀ ਵੱਜਦੀ ਰਹੀ ਹੈ। ਤੁਸੀਂ ਦਿੰਦੇ ਰਹੇ ਹੋ ਤਾਕਤ ਗਵਾਂਢੀਆਂ ਨੂੰ, ਆਪਣੇ ਘਰਦਿਆਂ ਨੂੰ ਨਹੀਂ, ਤੇ ਗਵਾਂਢੀ ਇੱਥੇ ਆਉਂਦੇ ਰਹੇ ਲੁੱਟਣ ਵਾਸਤੇ। ਹਲੇ ਵੀ ਆਪਾਂ ਕਹਿੰਦੇ ਆ ਕਿ ਝਾੜੂ ਵਾਲੇ ਬੜੇ ਵਧੀਆ, ਦੂਜੇ ਵਧੀਆ। ਹੁਣ ਇੱਕ ਗੱਲ ਦੱਸੋ, ਕਿੰਨੀ ਵੱਡੀ ਠੱਗੀ ਤੁਹਾਡੇ ਨਾਲ ਮਾਰੀ ਝਾੜੂ ਵਾਲੇ ਨੇ। ਲਗਾਤਾਰ ਇੱਥੇ ਜਗਰਾਉਂ ਤੋਂ ਝਾੜੂ ਵਾਲੇ ਜਿੱਤ ਰਹੀ ਹੈ ਤੇ ਨਾਲ ਤੁਹਾਡੇ ਵੀ ਕਾਫੀ ਇੱਥੇ ਹਾਲ। ਮੈਂ ਪਿਛਲੀ ਵਾਰ ਆਇਆ, ਪਿਛਲੇ election 'ਚ ਜਗਰਾਉਂ ਵਾਲੇ ਕਹਿੰਦੇ ਸੀ ਜੀ ਤੋਬਾ ਤੋਬਾ ਕਰਤੀ ਝਾੜੂ ਵਾਲੇ mla ਬੀਬੀ ਨੇ, ਤੇ ਮੈਂ ਸਮਝਿਆ ਐਤਕੀਂ ਤਾਂ ਹਰਾ ਦੇਣਗੇ, ਮੈਂ ਐਤਕੀਂ ਤੋਂ ਵੱਧ ਵੋਟਾਂ ਨਾਲ ਜਿਤਾ ਤਾ ਮੈਨੂੰ ਤਾਂ। ਤੇ ਹੁਣ ਕਹਿੰਦੇ ਤੋਬਾ ਤੋਬਾ ਕਰਤੀ, ਮੈਂ ਕਿਹਾ ਉਦੋਂ ਹੀ ਪਤਾ ਲੱਗੂਗਾ, ਕਿਤੇ ਅਗਲੀ ਵਾਰ ਤੀਜੀ ਵਾਰ ਨਾ ਕਰ ਦਿਓ ਡੱਲਾ ਸਾਹਿਬ।
ਦੇਖਿਆ ਤੁਸੀਂ, ਸੁਖਬੀਰ ਸਿੰਘ ਬਾਦਲ ਨੇ ਬਿਨਾਂ ਇਹਨਾਂ ਦੋ ਵਿਧਾਇਕਾਂ ayali ਅਤੇ ਬੀਬੀ ਮਾਣੂੰਕੇ ਦਾ ਨਾਮ ਲਏ ਤੋਂ ਇਸ਼ਾਰਿਆਂ ਵਿੱਚ ਹੀ ਸਭ ਕੁਝ ਬਿਆਨ ਕਰ ਦਿੱਤਾ, ਜਿਵੇਂ ਸ਼ਾਹਰੁਖ ਖਾਨ ਰਾਣੀ ਮੁਖਰਜੀ ਨੂੰ ਕਹਿ ਰਿਹਾ ਹੋਵੇ।
तौबा तुम्हारे ये इशारे।
ਬੀਬੀ ਮਾਣੂੰਕੇ ਦੇ ਮਾਮਲੇ ਵਿੱਚ ਤਾਂ ਸੁਖਬੀਰ ਸਿੰਘ ਬਾਦਲ ਮੰਚ ਉੱਤੇ ਨਾਲ ਹੀ ਖੜੇ ਅਕਾਲੀ ਆਗੂ ਅਤੇ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਚੰਦ ਸਿੰਘ ਡੱਲਾ ਤੋਂ ਵੀ ਹਾਮੀ ਭਰਵਾਉਂਦੇ ਨੇ। ਸੁਖਬੀਰ ਬਾਦਲ ਕਹਿੰਦੇ ਨੇ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਮੌਕੇ ਜਦੋਂ ਉਹ ਜਗਰਾਉਂ ਹਲਕੇ ਵਿੱਚ ਚੋਣ ਪ੍ਰਚਾਰ ਲਈ ਆਏ ਤਾਂ ਪਤਾ ਲੱਗਾ ਕਿ ਜਗਰਾਉਂ ਵਾਲੀ ਇਸ mla ਬੀਬੀ ਨੇ ਤੌਬਾ ਤੌਬਾ ਕਰਵਾਈ ਪਈ ਹੈ, ਪਰ ਲੋਕਾਂ ਦੀ ਵੀ ਸਮਝ ਨਹੀਂ ਆਉਂਦੀ, ਦੂਜੀ ਵਾਰ ਹੋਰ ਵੱਧ ਵੋਟਾਂ ਨਾਲ ਇਸ ਬੀਬੀ ਨੂੰ ਫੇਰ ਜਿਤਾ ਦਿੱਤਾ ਅਤੇ ਹੋਰ ਵੱਧ ਤੌਬਾ ਤੌਬਾ ਕਰਵਾ ਦਿੱਤੀ। ਦੇਖਿਓ ਕਿਤੇ ਹੁਣ ਤੀਜੀ ਵਾਰ ਨਾ ਤੌਬਾ ਤੌਬਾ ਕਰਵਾ ਦਿਓ। ਆਖਰ ਇਹਨਾਂ ਸਾਰੇ ਲੀਡਰਾਂ ਨੂੰ ਬੀਬੀ ਮਾਣੂੰਕੇ ਨਾਲ ਦਿੱਕਤ ਕੀ ਹੈ? ਜਾਂ ਤਾਂ ਇਹ ਖੁੱਲ੍ਹ ਕੇ ਲੋਕਾਂ ਨੂੰ ਦੱਸਣ ਜਾਂ ਫਿਰ ਲੋਕ ਸਮਝਣਗੇ ਕਿ ਇਹ ਲੀਡਰ ਬੀਬੀ ਮਾਣੂੰਕੇ ਦੀ ਚੜ੍ਹਾਈ ਤੋਂ ਹੀ ਡਰਦੇ ਨੇ। ਇਸ ਲਈ ਸਾਡਾ ਸਵਾਲ ਸਿੱਧਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਭਾਜਪਾ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਵਿਧਾਇਕ ਸੁਖਪਾਲ ਸਿੰਘ ਖਹਿਰਾ ਸਣੇ ਉਹਨਾਂ ਸਾਰੇ ਆਗੂਆਂ ਨੂੰ ਹੈ ਕਿ ਜਾਂ ਤਾਂ ਤੁਸੀਂ ਦੱਸੋ ਕਿ ਬੀਬੀ ਮਾਣੂੰਕੇ ਨੇ ਕਾਹਦੇ ਵਿੱਚ ਤੌਬਾ ਤੌਬਾ ਕਰਵਾਈ ਹੈ, ਅਜਿਹਾ MLA manuke ਨੇ ਕੀ ਕੀ ਕੀਤਾ ਜਿਸ ਕਰਕੇ ਇਹ ਆਗੂ ਵਿਧਾਇਕਾਂ ਨੂੰ ਭੰਡਦੇ ਨਹੀਂ ਥੱਕਦੇ। ਵੈਸੇ ਸੁਖਬੀਰ ਬਾਦਲ ਨੇ ਬਖਸ਼ਿਆ MLA ayali ਨੂੰ ਵੀ ਨਹੀਂ, ਬਿਨਾਂ ਨਾਂ ਲਏ ਉਹ ਕਹਿੰਦੇ ਨੇ ਕਿ ਹੁਣ ਤੁਹਾਡਾ ਵਿਧਾਇਕ ਬਣਾ ਕੇ ਦਿਖਾਵੇ ਪਾਰਕਾਂ ਅਤੇ ਕਰਵਾਏ ਵਿਕਾਸ ਕਾਰਜ, ਫਿਰ ਉਹ ਵਿਧਾਇਕ ayali ਦੀ ਮੁੱਖ ਮੰਤਰੀ bhagwant mann ਨਾਲ ਯਾਰੀ ਹੋਣ ਦੀ ਵੀ ਸ਼ੁਰਲੀ ਛੱਡ ਦਿੰਦੇ ਨੇ। ਇਲਾਕੇ ਦੇ ਬੱਤੀ ਪਿੰਡਾਂ ਦੀ ਚੌਵੀ ਹਜ਼ਾਰ ਉਪਜਾਊ ਜ਼ਮੀਨ ਅਕਵਾਇਰ ਕਰਨ ਦਾ ਵੀ ਸੁਖਬੀਰ ਬਾਦਲ ਮੁੱਦਾ ਚੁੱਕਦੇ ਨੇ ਅਤੇ ਇਸ ਵਿੱਚ ਵੀ ਵਿਧਾਇਕ ayali ਦਾ ਨਾਂ ਘੜੀਸ ਕੇ ਅੱਸੀ ਕਿੱਲੇ ਜ਼ਮੀਨ ਲੈਣ ਦੀ ਦਰਖਾਸਤ ਦੇਣ ਦਾ ਜ਼ਿਕਰ ਕਰਦੇ ਨੇ। ਪਿੰਡ ਛੱਜਾਵਾਲ ਵਿਖੇ ਅਕਾਲੀ ਆਗੂ ਸਵਰਨ ਸਿੰਘ ਗਿੱਲ ਛੱਜਾਵਾਲ ਨੇ ਇਸ ਰੈਲੀ ਦਾ ਪ੍ਰਬੰਧ ਕੀਤਾ ਸੀ। ਇਸ ਵਿੱਚ manpreet ayali ਦੇ ਬਦਲ ਵਜੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਉੱਭਰੇ ਜਸਕਰਨ ਦਿਓਲ ਵੀ ਨਵੇਂ ਰੂਪ ਵਿੱਚ ਨਜ਼ਰ ਆਏ। ਕਦੇ ayali ਪਰਿਵਾਰ ਦੇ ਬੇਹੱਦ ਨਜ਼ਦੀਕੀ ਹੋਣ ਕਰਕੇ ayali ਪਰਿਵਾਰ ਦਾ ਹੀ ਹਿੱਸਾ ਮੰਨੇ ਜਾਂਦੇ ਜਸਕਰਨ ਦਿਓਲ ਜੇਕਰ ਹੁਣ ਹਲਕਾ ਇੰਚਾਰਜ ਲੱਗਦੇ ਨੇ ਤਾਂ ਉਹਨਾਂ ਦੀ ਸਿੱਧੀ ਟੱਕਰ ਫੇਰ manpreet ਸਿੰਘ ayali ਨਾਲ ਹੀ ਹੋਏਗੀ। ਉਹ ਦਸਤਾਰ ਸਜਾ ਕੇ ਸੁਖਬੀਰ ਬਾਦਲ ਦੀ ਇਸ ਰੈਲੀ ਵਿੱਚ ਨਜ਼ਰ ਆਏ। ਇੱਕ ਵਾਰ ਜਸਕਰਨ ਦਿਓਲ ਅਤੇ ਸਵਰਨ ਛੱਜਾਵਾਲ ਨੂੰ ਸੁਣਿਓ, ਫੇਰ ਗੱਲ ਸ਼੍ਰੀ akal takht ਸਾਹਿਬ ਦੇ ਕਾਰਜਕਾਰੀ jathedar ਭਾਈ gurdev singh kaunke ਦੇ ਹਾਈ ਕੋਰਟ ਵਿੱਚ ਲਾਏ ਕੇਸ ਦੀ ਕਰਾਂਗੇ। ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਐਸਐਚਓ ਖਿਲਾਫ ਕਾਰਵਾਈ ਲਈ ਪਹਿਲ ਕਦਮੀ ਹੋਈ ਹੈ, ਭਾਵੇਂ ਕਿ shiromani ਕਮੇਟੀ ਪ੍ਰਧਾਨ ਐਡਵੋਕੇਟ ਧਾਮੀ ਇਸ ਐਸਐਚਓ ਦਾ ਨਾਂ ਲੈਣ ਤੋਂ ਵੀ ਪਰਹੇਜ਼ ਕਰ ਗਏ।
ਪ੍ਰਧਾਨ ਜੀ ਨੇ ਪਹਿਲਾਂ ਹੀ ਬੜਾ ਸਪਸ਼ਟ ਕਰਤੀ ਸੀਗੀ ਕਿ ਹਲਕਾ ਦਾਖਾ ਨੂੰ ਹੁਣ ਤਰਜੀਹ ਦਿੱਤੀ ਜਾਊਗੀ। ਕੋਈ ਵੀ ਇਨਸਾਨ ਪਾਰਟੀ ਤੋਂ ਵੱਡਾ ਨਹੀਂ ਹੁੰਦਾ। ਜਿੱਥੇ ਤੱਕ ਪ੍ਰਧਾਨ ਜੀ ਨੇ ਖੁਦ ਦੇ ਬਾਰੇ ਵੀ ਇਹ ਗੱਲ ਕਹੀ ਵੀ ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਦੀ ਵੀ ਜੋ ਪਛਾਣ ਆ, ਉਹ ਸ਼੍ਰੋਮਣੀ ਅਕਾਲੀ ਦਲ ਕਰਕੇ ਆ, ਤੇ ਸਾਰੇ ਹੀ ਲੋਕ ਬੜੇ ਸਹਿਮਤ ਨੇ। ਅੱਜ ਬੀਬੀਆਂ ਪਿੰਡ ਦੀਆਂ, ਛੱਜਾਵਾਲ ਦੀਆਂ ਬੀਬੀਆਂ ਵੱਲੋਂ, ਬਜ਼ੁਰਗਾਂ ਵੱਲੋਂ ਜਿਵੇਂ ਫੁੱਲਾਂ ਦੀ ਵਰਖਾ ਕੀਤੀ ਗਈ ਆ, ਸਾਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦਾ ਮਾਹੌਲ ਸਿਰ ਦੀ ਜਿਹੜੀ ਸਿਰਜਣਾ ਵਾ ਮਾਲਵੇ ਦੀ, ਉਹ ਦਾਖੇ ਹਲਕੇ ਤੋਂ ਸ਼ੁਰੂ ਹੋਊਗੀ।
ਦੇਖੋ ਜੀ, ਲੋਕਾਂ ਦੀ ਜਿਹੜਾ ਅਥਾਹ ਪਿਆਰ ਆ ਉਹਨਾਂ ਪ੍ਰਤੀ, ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੌਕੇ ਪੰਜਾਬ ਦਾ ਵਿਕਾਸ ਹੋਇਆ, ਪਿੰਡਾਂ ਦਾ ਵਿਕਾਸ ਹੋਇਆ, ਤੇ ਅੱਜ ਤੱਕ ਇਹ ਇੱਕ ਮਿਸਾਲ ਕਾਇਮ ਆ ਨਾ। ਜੋ ਵੀ ਸਰਕਾਰਾਂ ਅੱਜ ਤੱਕ ਆਈਆਂ, ਉਹ ਸਾਰੀਆਂ, ਮੈਂ ਤਾਂ ਇਹ ਕਹੂੰਗਾ ਕਿ ਉਹਨਾਂ ਨੇ ਜ਼ਬਰ ਜ਼ੁਲਮ ਤੋਂ ਇਲਾਵਾ, ਧੱਕੇਸ਼ਾਹੀ ਤੋਂ ਇਲਾਵਾ ਕੋਈ ਪੰਜਾਬ ਦਾ ਸਵਾਰਿਆ ਨਹੀਂ ਹੈ। ਇਸ ਕਰਕੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਬਾਦਲ ਸੁਖਬੀਰ ਸਿੰਘ ਜੀ ਬਾਦਲ ਨੂੰ ਪਿਆਰ ਕਰਦੇ ਆ। ਇਹ ਲੋਕਾਂ ਦੀ ਸਰਧਾ ਜੀ, ਪਿਆਰ ਉਹਨਾਂ ਦਾ ਲੋਕਾਂ ਦਾ, ਇਸ ਕਰਕੇ ਲੋਕ।
ਸ਼੍ਰੀ akal takht ਸਾਹਿਬ ਦੇ ਕਾਰਜਕਾਰੀ jathedar ਰਹੇ ਭਾਈ gurdev singh ਕਾਉਂਕੇ ਕਤਲ ਕੇਸ ਪਿਛਲੇ ਬੱਤੀ ਸਾਲਾਂ ਤੋਂ ਕਿਸੇ ਤਣ ਪੱਤਣ ਨਹੀਂ ਲੱਗਿਆ ਅਤੇ ਹੁਣ ਇਹ ਮਾਮਲਾ ਹਾਈ ਕੋਰਟ ਵਿੱਚ ਸੁਣਵਾਈ ਅਧੀਨ ਹੈ। ਇਸ ਤੋਂ ਪਹਿਲਾਂ ਭਾਈ ਕਾਉਂਕੇ ਦੇ ਪਰਿਵਾਰ ਨੇ ਥਾਣਾ ਸਦਰ ਜਗਰਾਉਂ ਵਿੱਚ ਇੱਕ ਸੱਤ ਸਫ਼ਿਆਂ ਦੀ ਸ਼ਿਕਾਇਤ ਦੇ ਕੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਸੀ। ਪਿਛਲੇ ਸਾਲ ਇਹ ਸ਼ਿਕਾਇਤ ਭਾਈ ਕਾਉਂਕੇ ਦੀ ਪਤਨੀ ਬੀਬੀ ਗੁਰਮੇਲ ਕੌਰ ਅਤੇ ਪੁੱਤਰ ਹਰੀ ਸਿੰਘ ਕਾਉਂਕੇ ਵੱਲੋਂ ਦਿੱਤੀ ਗਈ ਸੀ। ਇਹ ਦੋਵੇਂ ਜਣੇ shiromani gurdwara ਪ੍ਰਬੰਧਕ ਕਮੇਟੀ ਦੇ ਇੱਕ ਉੱਚ ਪੱਧਰੀ ਵਫਦ ਨਾਲ ਥਾਣਾ ਸਦਰ ਜਗਰਾਉਂ ਪੁੱਜੇ ਸਨ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਅਤੇ ਜਗਰਾਉਂ ਦੇ ਸਾਬਕਾ ਵਿਧਾਇਕ ਐਸ ਆਰ ਕਲੇਰ ਅਤੇ shiromani ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਉਹਨਾਂ ਦੇ ਨਾਲ ਸਨ। ਇਸ ਸ਼ਿਕਾਇਤ ਨੂੰ ਫਾਈਲ ਕਰ ਦਿੱਤਾ ਗਿਆ ਅਤੇ ਇਹ ਫਾਈਲ ਕਰਨ ਵਾਲੇ ਐਸਐਚਓ ਨੂੰ ਵੀ ਸਟੇਟ ਦੇ ਨਾਲ ਹੁਣ ਹਾਈ ਕੋਰਟ ਵਿੱਚ ਪਾਰਟੀ ਬਣਾ ਲਿਆ ਗਿਆ ਹੈ। ਉਸ ਸ਼ਿਕਾਇਤ ਵਿੱਚ ਬੀਬੀ ਗੁਰਮੇਲ ਕੌਰ ਨੇ ਸੱਚਾਈ ਸਾਹਮਣੇ ਲਿਆਉਣ ਦੀ ਮੰਗ ਕਰਨ ਦੇ ਨਾਲ-ਨਾਲ ਦੋਸ਼ੀਆਂ ਖਿਲਾਫ ਕਾਰਵਾਈ ਕਰਕੇ ਇਨਸਾਫ ਦੇਣ ਦੀ ਮੰਗ ਕੀਤੀ ਸੀ। ਸੱਤ ਸਫ਼ੇ ਦੀ ਸ਼ਿਕਾਇਤ ਵਿੱਚ ਕੁੱਲ ਸੋਲਾਂ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਨਾਂ ਲਿਖੇ ਗਏ ਸਨ। ਇਹਨਾਂ ਵਿੱਚੋਂ ਕੁਝ ਪੁਲਿਸ ਵਾਲਿਆਂ ਦੀ ਮੌਤ ਹੋ ਚੁੱਕੀ ਹੈ। ਥਾਣਾ ਸਦਰ ਦੇ ਉਸ ਸਮੇਂ ਦੇ ਐਸਐਚਓ ਨੂੰ ਮਿਲਣ ਵਾਲੇ ਇਸ ਵਫਦ ਵਿੱਚ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਅਤੇ ਭਗਵੰਤ ਸਿੰਘ ਸਿਆਲਕਾ ਵੀ ਸਨ। ਐਡਵੋਕੇਟ ਘੁੰਮਣ ਉਹੀ ਨੇ ਜਿਹੜੇ ਹੁਣ ਲੁਧਿਆਣਾ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਜਿਮਨੀ ਚੋਣ ਲੜ ਰਹੇ ਨੇ। ਵਫਦ ਵਿੱਚ ਸ਼੍ਰੋਮਣੀ ਕਮੇਟੀ ਦੇ ਤਿੰਨ ਤਿੰਨ ਸਾਬਕਾ ਜਨਰਲ ਸਕੱਤਰ ਵੀ ਸ਼ਾਮਲ ਸਨ। ਇਸ ਵਫਦ ਦੇ ਥਾਣਾ ਸਦਰ ਵਿੱਚ ਪਹੁੰਚ ਕੇ ਸ਼ਿਕਾਇਤ ਦੇਣ ਤੋਂ ਕੁਝ ਘੰਟੇ ਪਹਿਲਾਂ ਹੀ ਭਾਈ ਕਾਉਂਕੇ ਦੇ ਘਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪੁੱਜੇ ਸਨ। ਉਹਨਾਂ ਨਾਲ ਬੰਦ ਕਮਰਾ ਮੀਟਿੰਗ ਮਗਰੋਂ ਹੀ ਇਹ ਸ਼ਿਕਾਇਤ ਦੇ ਕੇ ਪਰਚਾ ਦਰਜ ਕਰਨ ਦਾ ਕਦਮ ਚੁੱਕਿਆ ਗਿਆ ਸੀ। ਭਾਈ ਕਾਉਂਕੇ ਦੇ ਉਣੰਜਾ ਸਾਲਾ ਪੁੱਤਰ ਹਰੀ ਸਿੰਘ ਕਾਉਂਕੇ ਨੇ ਹਿਰਾਸਤੀ ਕਤਲ ਮਾਮਲੇ ਸੰਬੰਧੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕਰਕੇ ਦੋਸ਼ੀਆਂ ਵਿਰੁੱਧ ਅਪਰਾਧਿਕ ਮਾਮਲਾ ਦਰਜ ਕਰਨ ਦੀ ਹੁਣ ਮੰਗ ਕੀਤੀ ਹੈ। ਇਸ ਪਟੀਸ਼ਨ ਉੱਤੇ ਸੁਣਵਾਈ ਕਰਦਿਆਂ ਜਸਟਿਸ ਸੰਜੇ ਵਸ਼ਿਸ਼ਟ ਨੇ ਪੰਜਾਬ ਪੁਲਿਸ ਨੂੰ ਨੋਟਿਸ ਜਾਰੀ ਕੀਤਾ ਹੈ ਅਤੇ ਅਠਾਈ ਜੁਲਾਈ ਤੱਕ ਜਵਾਬ ਦੇਣ ਦੇ ਨਿਰਦੇਸ਼ ਦਿੱਤੇ ਨੇ।
ਦੂਸਰਾ, ਇੱਕ ਬਹੁਤ ਲੰਬੇ ਅਰਸੇ ਤੋਂ, ਤਕਰੀਬਨ ਬੱਤੀ ਤੇਤੀ ਸਾਲ ਤੋਂ ਸਿੰਘ ਸਾਹਿਬ ਭਾਈ gurdev singh ਜੀ ਕਾਉਂਕੇ, ਉਹਨਾਂ ਦਾ ਕਿਉਂਕਿ ਪੁਲਿਸ ਨੇ ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਤੇ ਉਹਦੀ ਅਸੀਂ ਚੌਦਾਂ ਇੱਕ ਚੌਵੀ ਨੂੰ ਭਾਈ ਕਾਉਂਕੇ ਸਾਹਿਬ ਦੀ ਧਰਮ ਪਤਨੀ ਵੱਲੋਂ ਇੱਕ ਕੰਪਲੇਂਟ ਪਵਾਈ ਸੀ ਜਗਰਾਉਂ ਥਾਣੇ ਦੇ ਵਿੱਚ, ਜਿਹਦੇ ਵਿੱਚ ਅਸੀਂ ਲਿਖਿਆ ਸੀ ਕਿ ਆਹ ਆਹ ਮੁਲਜ਼ਮ ਹੈ, ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ। ਪਰ ਜਿਹੜੀ ਮੌਕੇ ਦੀ ਸਰਕਾਰ ਆ, ਇਨਸਾਫ ਪਸੰਦ ਕਹਿਣ ਵਾਲੇ, ਉਹਨਾਂ ਨੇ ਉਹ ਐਜ it is file ਕਰ ਦਿੱਤੀ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੇ ਭਾਈ kaunke ਸਾਹਿਬ ਜੀ ਦੇ ਸੁਪੁੱਤਰ ਤੋਂ ਇੱਕ ਪਟੀਸ਼ਨ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪਾਈ ਆ, ਤੇ ਉਹ ਹਾਈ ਕੋਰਟ ਦੇ ਵਿੱਚ ਅੱਜ ਨੋਟਿਸ ਆਫ ਮੋਸ਼ਨ ਵੀ ਜਾਰੀ ਹੋ ਗਿਆ, ਤੇ ਉਹਦੀ ਅਗਲੀ ਤਰੀਕ ਜਿਹੜੀ ਆ ਉਹ ਅਠਾਈ ਸੱਤ ਵੀਹ ਸੌ ਪੱਚੀ ਹੋਈ ਆ, ਜਿਹਦੇ ਵਿੱਚ ਅਸੀਂ ਸਟੇਟ ਨੂੰ ਦਾ ਪਾਰਟੀ ਰੱਖਣਾ ਹੀ ਸੀਗਾ। ਉਹਦੇ ਨਾਲ ਐਸ ਐਚ ਓ ਜਗਰਾਵਾਂ ਜਿਹਨੇ ਉਹ ਕੰਪਲੇਂਟ ਜਿਹੜੀ ਅਸੀਂ ਪਾਈ ਸੀ ਉਹਨੂੰ ਫਾਈਲ ਕੀਤਾ। ਉਹ ਜਿਹੜੀ ਆ ਇਹ ਪਟੀਸ਼ਨ ਆ for registration of F I R against the culprits, ਜਿਹੜੇ ਵੀ ਅਸੀਂ ਉਹਦੇ ਵਿੱਚ ਬਾਈ ਨੇਮ ਮੈਂਸ਼ਨ ਕੀਤੇ ਆ।
ਦੇਖਿਆ ਤੁਸੀਂ, ਪ੍ਰਧਾਨ ਧਾਮੀ ਇਸ ਸਮੇਂ ਕਿਸੇ ਦਾ ਵੀ ਨਾਂ ਲੈਣ ਤੋਂ ਪਰਹੇਜ਼ ਕਰਦੇ ਨੇ। ਇੱਥੋਂ ਤੱਕ ਕਿ ਥਾਣਾ ਸਦਰ ਜਗਰਾਉਂ ਦੇ ਐਸਐਚਓ ਦਾ ਵੀ ਉਹ ਨਾਂ ਨਹੀਂ ਲੈਂਦੇ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਭਾਈ kaunke ਦੀ ਪਤਨੀ ਬੀਬੀ ਗੁਰਮੇਲ ਕੌਰ ਨੇ ਅਕਾਲੀ ਆਗੂਆਂ ਨਾਲ ਜਾ ਕੇ ਸ਼ਿਕਾਇਤ ਦਿੱਤੀ ਸੀ ਤਾਂ ਉਸ ਸਮੇਂ ਥਾਣਾ ਸਦਰ ਵਿੱਚ ਨਰਿੰਦਰ ਸਿੰਘ ਐਸਐਚਓ ਸਨ। ਅਸਲ ਵਿੱਚ ਇਹ ਮਾਮਲਾ ਇਕੱਲਾ ਹਾਈ ਕੋਰਟ ਵਿੱਚ ਜਾਣ ਕਰਕੇ ਹੀ ਚਰਚਾ ਵਿੱਚ ਨਹੀਂ ਆਇਆ, ਸਗੋਂ ਇਸ ਵਿੱਚ ਬੀਬੀ ਗੁਰਮੇਲ ਕੌਰ ਦੀ ਸ਼ਿਕਾਇਤ ਨੂੰ ਫਾਈਲ ਕਰਨ ਵਾਲੇ ਐਸਐਚਓ ਖਿਲਾਫ ਵੀ ਸਟੇਟ ਦੇ ਨਾਲ ਹੀ ਪਾਰਟੀ ਬਣਾ ਕੇ ਕਾਰਵਾਈ ਦੀ ਹਾਈ ਕੋਰਟ ਤੋਂ ਕੀਤੀ ਗਈ ਮੰਗ ਕਰਕੇ ਇਹ ਚਰਚਾ ਵਿੱਚ ਹੈ। ਆਹ ਉਸੇ ਦਿਨ ਦੀ ਥਾਣਾ ਮੁਖੀ ਦੀ ਬਾਈਟ ਹੈ ਜਿਸ ਵਿੱਚ ਉਹ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਦੀ ਗੱਲ ਕਰ ਰਹੇ ਨੇ।
Shrimati Gurmel Kaur, wife of late Shri Gurdev Singh Kaunke ਵੱਲੋਂ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਪੜਤਾਲ ਵਾਸਤੇ ਜਿਹੜੀ ਮਿਲੀ ਹੈ, ਜਿਹਦੀ ਸੀਨੀਅਰ ਅਫਸਰ ਨਾਲ ਜਿਹੜੀ ਡਿਸਕਸ ਕਰਕੇ ਇਹਦੀ ਪੜਤਾਲ ਕੀਤੀ, ਜੋ ਐਜ਼ ਪਰ ਰੂਲ ਕਾਰਵਾਈ ਹੋਊਗੀ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਉਹਨਾਂ ਦੇ sgpc ਦੇ ਵਫਦ ਨੂੰ ਵਿਸ਼ਵਾਸ ਦਿਵਾਇਆ ਗਿਆ ਬਿਲਕੁਲ ਇਨਸਾਫ ਕਰਾਂਗੇ, ਕਿਸੇ ਨਾਲ ਕੋਈ ਜਿਹੜੀ ਹੈਗੀ ਜ਼ਿਆਦਤੀ ਨਹੀਂ, ਐਜ਼ ਪਰ ਰੂਲ ਜੋ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਉਧਰ ਸ਼੍ਰੀ akal takht ਸਾਹਿਬ ਦੇ jathedar ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦੇ ਵਿਧੀ ਵਿਧਾਨ ਨੂੰ ਲੈ ਕੇ ਅਕਸਰ ਚਰਚਾ ਹੁੰਦੀ ਰਹਿੰਦੀ ਹੈ। ਜਦੋਂ ਕੋਈ ਪੰਥਕ ਮਸਲਾ ਹੋਵੇ ਤਾਂ ਇਹ ਬਹਿਸ ਹੋਰ ਭਖ ਜਾਂਦੀ ਹੈ। shiromani ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਆਖਿਆ ਹੈ ਕਿ ਸ਼੍ਰੀ akal takht ਸਾਹਿਬ ਦੇ jathedar ਦੀ ਨਿਯੁਕਤੀ, ਯੋਗਤਾ, ਜ਼ਿੰਮੇਵਾਰੀਆਂ ਅਤੇ ਸੇਵਾ ਮੁਕਤੀ ਦੇ ਸੰਬੰਧ ਵਿੱਚ ਪੁੱਜੇ ਸੁਝਾਵਾਂ ਨੂੰ ਵਿਚਾਰਨ ਲਈ ਜਲਦੀ ਹੀ ਕਮੇਟੀ ਦਾ ਗਠਨ ਕੀਤਾ ਜਾਏਗਾ।
ਅਸੀਂ ਇੱਕ ਵੀਹ ਮਈ ਤਰੀਕ ਰੱਖੀ ਸੀ ਸ਼੍ਰੀ akal takht ਸਾਹਿਬ ਜੀ ਦੇ ਇਹ ਨਿਯਮ ਬਣਾਉਣ ਲਈ ਕਿ jathedar ਸਾਹਿਬ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੇ ਸੇਵਾ ਮੁਕਤ ਕਿਵੇਂ ਕਰਨਾ, ਉਹ ਸਾਡੇ ਕੋਲ ਵੀਹ ਪੰਜ ਤੱਕ ਸਾਰੇ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਆ। ਜਿਹੜੀਆਂ ਸੰਗਤਾਂ ਦੇ ਸੁਝਾਅ ਮਿਲ ਚੁੱਕੇ ਉਹਨਾਂ ਨੂੰ ਤਾਂ ਅਸੀਂ ਨਹੀਂ ਸੱਦਾਂਗੇ, ਪਰ ਜਿਹਨੇ ਨਹੀਂ ਸੁਝਾਅ ਭੇਜੇ ਉਹਦੇ ਵਾਸਤੇ ਅਸੀਂ ਹੁਣ ਕਮੇਟੀ ਇੱਕ ਬਣਾਉਣ ਜਾ ਰਹੇ ਹਾਂ। ਉਸ ਕਮੇਟੀ ਦੇ ਵਿੱਚ ਇਹ ਜਿੰਨਾ ਸਾਡੇ ਕੋਲ ਸੰਬੰਧਿਤ ਧਿਰਾਂ ਵੱਲੋਂ ਸਾਨੂੰ ਸੁਝਾਅ ਦਿੱਤੇ ਗਏ ਉਹਨਾਂ ਦਾ ਮੁਲਾਂਕਣ ਕੀਤਾ ਜਾਊਗਾ। ਉਸ ਮੁਲਾਂਕਣ ਤੋਂ ਬਾਅਦ ਫਿਰ ਇੱਕ ਛੋਟੀ ਕਮੇਟੀ ਇਹਦੀ ਸਾਰੀ ਸਮੀਖਿਆ ਕਰਕੇ, ਇਹ ਕਿਉਂਕਿ ਵੱਡੇ ਲੰਮੇ ਅਰਸੇ ਦੀ ਬਹੁਤ ਸਾਰਿਆਂ ਦੀ ਤੇ shiromani gurdwara ਪ੍ਰਬੰਧਕ ਕਮੇਟੀ ਦੀ ਵੀ ਇਹ ਚਾਹਨਾ ਸੀ ਕਿ ਇਹ ਕਾਰਜ ਛੇਤੀ ਤੋਂ ਛੇਤੀ ਹੋ ਸਕੇ। ਸੋ ਮੈਂ ਆਉਂਦੇ ਦਿਨਾਂ ਦੇ ਵਿੱਚ ਉਹ ਮੈਂਬਰ ਸਾਹਿਬਾਨ ਜਿਹੜੇ ਸੁਹਿਰਦ ਆ, ਜਥੇਬੰਦੀਆਂ ਜਿਹੜੀਆਂ ਸੁਹਿਰਦ ਆ, ਜਿਹੜੀਆਂ ਹਮੇਸ਼ਾ ਹੀ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰਦੀਆਂ, ਤੇ ਉਹਨਾਂ ਦੇ ਵਿੱਚੋਂ ਕੁਝ ਵਿਦਵਾਨ ਵੀ, ਉਹ ਸਾਰੇ ਪਾ ਕੇ ਛੇਤੀ ਉਹ ਜਿਹੜੀ ਕਮੇਟੀ ਆ ਉਹ ਬਣਾਤੀ ਜਾਊਗੀ। ਤੇ ਸਾਰੇ ਨਿਯਮ ਉਪਨਿਯਮ ਭਾਵੇਂ, ਕਿਉਂਕਿ ਜਿਹੜੇ ਨਵੀਂ ਨਿਯੁਕਤੀ ਹੁੰਦੀ, ਜੇ ਤਾਂ ਕੋਈ ਸਾਡੇ ਅੰਦਰਲੇ ਪ੍ਰਬੰਧ ਚੋਂ ਸਿੰਘ ਸਾਹਿਬਾਨ ਹੋਣ ਤਾਂ ਉਹ ਆਲਰੇਡੀ ਸਾਡੇ ਨਾਲ ਬਤੌਰ, ਮੈਂ EMPLOYEE ਸ਼ਬਦ ਨਹੀਂ ਵਰਤਾ, ਇਸ ਸੰਸਥਾ ਦੇ ਵਿੱਚ ਪਹਿਲਾਂ ਹੁੰਦੇ ਆ ਤੇ ਉਹ ਨਿਯਮ ਉਪਨਿਯਮ ਉਹਨਾਂ ਦੇ ਹੁੰਦੇ ਆ। ਪਰ ਇਹ ਜਿਹੜੇ ਅਸੀਂ ਨਿਯਮ ਉਪਨਿਯਮ ਨਹੀਂ ਗੇ, ਇਹ ਸਿਰਫ ਕੁਛ ਉਹਦੇ ਵਿੱਚ ਤਰਮੀਮਾਂ, ਕਿਉਂਕਿ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਇਹ ਸੰਸਥਾ ਦੇ ਵਿੱਚ ਸਾਰੇ ਕਾਰਜ ਹੁੰਦੇ ਆ ਤੇ ਉਹਦੇ ਲਈ ਕਾਰਜਕਾਰ ਕਿੰਨਾ ਹੋਵੇ, ਉਹਦੇ ਵਿੱਚ ਉਮਰ ਕਿੰਨੀ ਹੋਵੇ, ਉਹਦੇ ਵਿੱਚ ਜਿਹੜਾ ਸੇਵਾ ਮੁਕਤ ਕਰਨ ਦਾ ਕੀ ਪ੍ਰੋਵੀਜ਼ਨ ਹੋਵੇ, ਉਹਦੇ ਵਿੱਚ ਜਿਹੜੇ ਆਪਾਂ ਨਿਯੁਕਤੀ ਕਰਦੇ ਉਹ ਕਿਹੜਾ ਹੋਵੇ, ਉਹ ਸਾਰਾ ਹੀ ਅਸੀਂ ਛੇਤੀ ਕੌਮ ਦੇ ਸਾਹਮਣੇ ਲੈ ਕੇ ਆਵਾਂਗੇ।